ਲੌਂਗ ਉੱਤੇ ਚੱਲਦਾ ਏ ਐਲੇ ਗੇੜੇ ਮਾਰਦਾ, ਵੇਖੀ ਤੇਰੇ ਨਖਰੇ।
ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਪਿੰਡ ਅਠੌਲੇ ਕਪੂਰਥਲੇ ਸਾਈਡ ਨੂੰ ਹੈ। ਇੱਕ ਗਰਮੀ ਨੇ ਸਵੇਰੇ 7:30 8 ਵਜੇ ਬੱਸ ਕਰਾਈ ਪਈ ਆ। ਪੂਰਾ ਦਿਨ ਮੈਨੂੰ ਸਮਝ ਨਹੀਂ ਲੱਗਦੀ ਕਿੱਦਾਂ ਕੱਟਣਾ ਹੈ ਨਾ। ਗਰਮੀਆਂ 'ਚ ਗੇੜਾ ਲਾਣਾ ਯਾਰ ਬਹੁਤ ਔਖਾ ਹੈ ਨਾ। ਐਤਕੀ ਗਰਮੀ ਪੈ ਵੀ ਬਹੁਤ ਜ਼ਿਆਦਾ ਰਹੀ ਹੈ ਕਿ ਅਸੀਂ ਆਦਤਾਂ ਗਲਤ ਪਾ ਲਈਆਂ। ਹਰ ਟਾਈਮ ਏਸੀ 'ਚ ਰਹਿ ਕੇ ਘਰੋਂ ਏਸੀ 'ਚੋਂ ਨਿਕਲਣਾ, ਗੱਡੀ 'ਚ ਏਸੀ 'ਚ ਵੜ ਜਾਣਾ, ਗੱਡੀ 'ਚੋਂ ਨਿਕਲਣਾ, ਘਰੇ ਏਸੀ ਲਾ ਲੈਣਾ। ਤੇ ਆਦਤਾਂ ਬਹੁਤ ਗਲਤ ਪਾ ਲਈਆਂ, ਸਰੀਰ ਕੰਡਮ ਜਿਹੇ ਕਰ ਲਏ, ਸਰੀਰ ਨੂੰ ਇੱਕ ਕਿਸਮ ਦੀਆਂ ਬਿਮਾਰੀਆਂ ਲਾ ਲਈਆਂ। ਨਹੀਂ ਤਾਂ ਜੋ ਨੈਚੁਰਲ ਵਾਤਾਵਰਨ ਦੀ ਹਵਾ ਸੀ ਉਹ ਵਧੀਆ ਸੀ ਯਾਰ, ਵਧੀਆ ਅੱਗੇ ਟਾਈਮ ਕੱਟ ਦਿੰਦੇ ਸੀ। ਹੁਣ ਸਾਲ 2 ਸਾਲ ਤੋਂ ਗਰਮੀ 'ਚ ਯਾਰ ਬਹੁਤ ਮਾੜਾ ਹਾਲ ਹੋ ਰਿਹਾ ਨਾ, ਪਤਾ ਨਹੀਂ ਕਿਆ ਸਿਸਟਮ ਆ ਗਾਹਾਂ ਵਾ। ਕੂਲਰਾਂ ਦੀ ਹਵਾ 'ਚ ਬਹਿੰਦੇ ਹੁੰਦੇ ਸੀ, ਕੂਲਰ ਲਾ ਕੇ ਨਜ਼ਾਰੇ ਨਾਲ ਨਾ, ਕੋਈ ਟੈਨਸ਼ਨ ਨਹੀਂ ਹੁੰਦੀ ਸੀ। ਗਰਮੀ 'ਚ ਵੀ ਸਾਰਾ ਸਾਰਾ ਦਿਨ ਧੁੱਪੇ ਘੁੰਮੀ ਜਾਣਾ। ਹੁਣ ਤਾਂ ਬਾਬੇ ਉਹ ਬਾਹਲਾ ਹੀ ਮਾੜਾ ਹਾਲ ਹੁੰਦਾ ਯਾਰ, ਧੁੱਪੇ ਘੁੰਮੇ ਨਹੀਂ ਹੁੰਦਾ ਯਾਰ। ਪਤਾ ਨਹੀਂ ਕੀ ਸਿਸਟਮ ਕਰ ਲਿਆ ਸਰੀਰ ਦਾ ਯਾਰ ਅਸੀਂ, ਹਨਾ। ਤਰ੍ਹਾਂ ਪਹੁੰਚ ਗਏ ਸਵਾਰੀ ਦੇ ਘਰੇ। ਮੈਂ ਕਿਹਾ ਸੀਟਾਂ ਪਿੱਛੇ ਵਾਲੀਆਂ ਚੱਕੀਆਂ, ਉਹ ਲਾ ਦਈਏ। ਗੱਡੀ ਪਿੱਛੋਂ ਸਾਰੀ ਭਰ ਜਾਂਦੀ ਯਾਰ ਜੇ ਪਿੰਡਾਂ ਜਾਂਦੇ ਰੇਤੇ ਨਾਲ ਸ਼ੀਸ਼ਾ ਪਿਛਲਾ। ਸੀਟਾਂ ਫੋਲਡ ਕੀਤੀਆਂ ਮੇਰੇ ਵੀਰਿਓ, ਸੀਟਾਂ ਲਾ ਦਈਏ ਦੋਨੋਂ ਹੈ। ਲੈ ਵੀ 29 48 ਮਿਲ ਗਈ ਹੈ ਸਾਡੀ ਛੋਟੀ ਰਾਣੀ ਦਾ ਨੰਬਰ ਵੀ 29 48 ਆ ਟਿਓਸ ਦਾ ਹੈ। ਏਦਾਂ ਵੀ ਹੁੰਦੀ ਆ। ਇਹ ਭਾਈ ਕਿੱਦਾਂ ਹੋ ਗਈ? ਉਹ ਭਾਈ ਆਪਣੇ ਆ PV 7 ਤੇ PV 10। ਪਹੁੰਚ ਗਏ ਆ ਕਹਿੰਦੇ ਜਲੰਧਰ ਮੁੰਡੇ ਹੈ। ਗੱਡੀਆਂ ਦੋ ਸਾਡੀਆਂ ਪਿੱਛੇ ਰਹਿ ਗਈਆਂ, ਉਹਨਾਂ ਦੀ ਵੇਟ ਕਰਦੇ ਆ। ਉਹਨਾਂ ਨੂੰ ਕਿਹਾ ਪਿੱਛੇ ਲਾ ਲਓ, ਪਿੱਛੇ ਲਾ ਲਓ, ਪਰ ਚੌਂਕ ਆ ਨਾ ਯਾਰ, ਲਾਈਟਾਂ ਲੂਟਾਂ ਆਉਂਦੀਆਂ, ਫਿਰ ਗੱਡੀਆਂ ਪਿੱਛੇ ਰਹਿ ਜਾਂਦੀਆਂ। ਸਾਡੇ ਬੰਦੇ ਗਵਾਚੀ ਜਾਂਦੇ ਯਾਰ, ਪਤਾ ਨਹੀਂ ਕਿੱਥੇ ਰਹਿ ਗਏ। ਦੋ ਗੱਡੀਆਂ ਲਿਆਂਦੀਆਂ ਵਾ, ਕਪੂਰਥਲੇ ਰੋਡ ਤੇ ਖੜੇ ਆ ਦਸ਼ਮੇਸ਼ ਟੈਕਸੀ ਸਟੈਂਡ ਦੇ ਮੋਹਰੇ, ਉਹਨਾਂ ਨੂੰ ਉਡੀਕਦੇ ਆ। ਔਖਾ ਯਾਰ, ਉਹਨਾਂ ਨੂੰ ਕਿਹਾ ਵੀ ਇੱਕ ਗੱਡੀ ਹੋਰ ਕਰਾ ਲਓ, ਆਪਣੀਆਂ ਲੈ ਕੇ ਆ ਗਏ। ਹੁਣ 5-6 ਵਾਰ ਘੁਮਾ ਚਲੇ ਬੰਦੇ ਸਾਡੇ ਪਿੱਛੇ। ਤੇ ਆ ਗਏ ਬੰਦੇ, ਆ ਗਏ, ਆ ਗਏ ਬੰਦੇ ਸਾਡੇ ਆ ਗਏ, ਸ਼ੁਕਰ ਆ। ਪਹੁੰਚ ਗਏ ਪਿੰਡ ਅੱਜ ਫਿਰ ਅਠੌਲੇ ਹੈ। ਰਾਣੀ ਲਾਤੀ ਹੈ, ਛਾਵੇਂ ਛਾਂ ਮਿਲ ਗਈ ਹੈ। ਦੋ ਤਿੰਨ ਗੱਡੀਆਂ ਆਪਣੇ ਨਾਲ ਆਈਆਂ, ਆਹ ਗੱਡੀ ਨੇ ਲੇਟ ਕਰਾਇਆ ਸਾਨੂੰ, ਉਹ ਨਾਲੇ ਸੀ ਤਕਰੀਬਨ, ਇਹਨੇ ਲੇਟ ਕਰਾਇਆ। ਸਭ ਤੋਂ ਪਹਿਲਾਂ ਜਾਂਦੀ ਵਾਰ ਸਭ ਤੋਂ ਮੋਹਰੇ ਸੀ, ਸਾਨੂੰ ਨਹੀਂ ਰਲਣ ਦਿੰਦੇ ਸੀਗੇ, ਬਾਅਦ ਚੋਂ ਪਤਾ ਨਹੀਂ ਕਿੱਥੇ ਰਹੀ ਗਏ, ਗਲਤ ਮੁੜੀ ਗਏ। ਤੇ ਬਾਈ ਹੁਣੀ ਹੁਣ ਸਵਾਰੀ ਸਾਡੀ ਗਈ ਅੰਦਰ ਨੂੰ ਹੈ, ਆਪਾਂ ਬੈਠ ਰਹੇ ਰਾਣੀ ਦੇ ਵਿੱਚ। ਭਿੰਦੇ ਹੁਣੀ ਕਹਿੰਦੇ ਅੰਦਰ ਨੂੰ ਆ ਜਾ, ਮੈਂ ਕਿਹਾ ਯਾਰ ਅੰਦਰ ਨੂੰ ਸੰਗ ਜਿਹੀ ਲੱਗੀ ਜਾਂਦੀ ਪਈ, ਮੈਂ ਕੰਫਰਟੇਬਲ ਗੱਡੀ 'ਚ ਰਹਿੰਦਾ। ਤਾਂ ਰਾਣੀ 'ਚ ਬੈਠਦੇ ਆਂ, ਹੈਂ, ਗੱਲਾਂ ਬਾਤਾਂ ਕਰਦੇ ਆਂ ਭਰਾਵਾਂ ਨਾਲ, ਨਾਲੇ ਬਲੌਗ ਐਡੀਟਿੰਗ ਕਰ ਲੈਂਦੇ, ਆਪਣਾ ਕੰਮ ਕਰ ਲੈਂਦੇ। ਤੇ ਰਾਤ ਨੂੰ <clears throat> late ਹੋ ਜਾਂਦਾ ਫਿਰ 12 1 2 ਵੱਜ ਜਾਂਦੇ ਸੌਣਾ ਮੈਨੂੰ ਤਾਂ, ਸਵੇਰ ਨੂੰ ਸਾਜਰੇ ਉੱਠਣਾ ਹੁੰਦਾ। ਤਾਂ ਮੈਂ ਕਿਹਾ ਵਿਹਲੇ ਵਿਹਲੇ ਬੈਠੇ ਬਲੌਗ ਐਡੀਟਿੰਗ ਕਰ ਲਾ। ਅੱਜ ਵੈਸੇ ਮੌਸਮ ਫੇਰ ਠੰਡਾ ਆ, ਬਾਈ ਠੰਡਾ ਪਾਣੀ ਪਿਲਾ ਗਿਆ, ਛਬੀਲ ਬ੍ਰਹਮੀ ਪਿਲਾ ਗਿਆ ਬਾਈ। ਤੇ ਮੈਨੂੰ ਕਹਿੰਦਾ ਪ੍ਰਸ਼ਾਦਾ ਛਕ ਲੈ। ਮੈਂ ਪ੍ਰਸ਼ਾਦਾ ਯਾਰ ਮੈਂ ਘਰੋਂ ਛਕਦਾ, ਘਰੇ ਮੁੜ ਕੇ ਛਕਦਾ ਹੁੰਦਾ। ਤੇ ਕਹਿੰਦਾ ਮੈਂ ਚਾਹ ਚੂਹ ਲੈ ਕੇ ਆਉਣਾ। ਮੈਂ ਕਿਹਾ ਉਹ ਭਲਾ ਦੀ ਚਾਹ ਪੀ ਲਾਂਗੇ, ਚਾਹ ਨੂੰ ਨੀ ਮੁੱਕਰਦੇ ਆਪਾਂ। ਉਹ ਕਹਿੰਦੇ ਕਰਲਾਂ ਦੀ ਰਹਿੰਦੀ ਹੱਡੀ ਹੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ। ਵਾਕਈ ਨਹੀਂ ਚੱਲਦੀ ਚਾਹ ਬਿਨਾਂ ਗੱਡੀ ਯਾਰ।
ਲੈ ਵੇ ਮਿੱਤਰਾ, 2:30 ਵੱਜ ਗਿਆ ਤੇ ਗੱਡੀ ਤਿੰਨ ਚਾਰ ਵਾਰ ਛਾਵੇਂ ਕਰ ਲਈ ਆ, ਫਿਰ ਧੁੱਪ ਆ ਗਈ ਹੁਣ। ਪਾਣੀ ਵੀ ਮੁੱਕ ਚੱਲਿਆ, ਥੋੜ੍ਹਾ ਰਹਿ ਗਿਆ ਬਸ। ਸਵੇਰੇ ਮੈਂ ਦੋ ਬੋਤਲਾਂ ਭਰ ਕੇ ਲਿਆਇਆ ਸੀ ਪਾਣੀ। ਯਾਰ ਲੱਗਦਾ ਬਹੁਤ ਆ, ਗਰਮੀਆਂ ਨੂੰ ਪਿਆਸ ਲੱਗਦੀ ਬਹੁਤ ਆ। ਤੇ ਮੇਰੇ ਵੀਰੋ, ਸਵਾਰੀ ਹੋਣੀ ਵੀ ਮੈਨੂੰ ਲੱਗਦਾ ਆ ਗਈਆਂ ਹੈ। ਬਸ ਹੋਰ ਅੱਧੇ ਘੰਟੇ ਘੰਟੇ ਤੱਕ ਮੈਨੂੰ ਲੱਗਦਾ ਕੰਮ ਨਿਬੜ ਗਿਆ। ਹੋਰ ਅੱਧੇ ਘੰਟੇ ਘੰਟੇ ਤੱਕ ਮੈਨੂੰ ਲੱਗਦਾ ਸਵਾਰੀ ਨੇ ਤੁਰ ਪੈਣਾ, ਕੰਮ ਨਿਬੜ ਗਿਆ। ਲੈ ਵੇ ਮਿੱਤਰਾ, ਸਵਾਰੀ ਉੱਥੋਂ ਲਿਆ ਕੇ ਆਪਾਂ ਹੁਣ ਇੱਕ ਰਿਸ਼ਤੇਦਾਰੀ 'ਚ ਹੋਰ ਜਾਣਾ ਸੀ, ਉੱਥੇ ਚੱਲ ਕੇ ਕਹਿੰਦੇ ਚਾਹ ਪਾਣੀ ਪੀ ਲੈ। ਮੈਂ ਕਿਹਾ ਚਾਹ ਪਾਣੀ ਨਹੀਂ ਬਾਈ ਪੀਣਾ ਆਪਾਂ, ਨਾ ਤਾਂ ਆਪਾਂ ਰੋਟੀ ਖਾਧੀ ਹੈ, ਰੋਟੀ ਨੂੰ ਬਹੁਤ ਜ਼ੋਰ ਲਾਉਂਦੇ ਸੀ, ਮੈਂ ਤਾਂ ਰੋਟੀ ਰੂਟੀ ਵੀ ਨਹੀਂ ਖਾਧੀ ਬਾਬਿਓ। ਤੇ ਹੁਣ ਮੈਂ ਕਿਹਾ ਠੰਡਾ ਠੁੰਡਾ ਕਿਤੇ ਪੀ ਕੇ ਆਨੇ ਆ, ਸਪਰਾਈਟ ਹੈ। ਕੋਕ ਤਾਂ ਕਹਿੰਦੇ ਡੇਂਜਰ ਹੁੰਦਾ, ਡੇਂਜਰ, ਪਤਾ ਨਹੀਂ ਕਿਆ ਮਿਲਾਵਟ ਪਾਈ। ਉੱਦਾਂ ਮਨ 'ਚ ਵਹਿਮ ਪੈ ਗਿਆ। ਇੱਕ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਮੈਂ, ਕਹਿੰਦੇ ਕੋਕ 'ਚ ਬਹੁਤ ਯਾਰ ਮਿਲਾਵਟ ਆ, ਵੀ ਪੀਓ ਨਾ। ਤਾਂ ਕਰਕੇ ਮੈਂ ਕਿਹਾ ਚਲੋ ਸਪਰਾਈਟ ਪੀ ਲੈਂਦੇ ਕਿਤੇ ਲੱਭ ਲੁੱਭ ਕੇ। ਲੈ ਵੀ ਮਿੱਤਰਾ, ਆਪਾਂ ਆਪਣਾ ਕੋਟਾ ਲਿਆਂਦਾ, ਚੂਰਨ ਲਿਆਂਦੇ ਪਹਿਲਾਂ ਤਾਂ, ਹੈ ਫੇਵਰਟ ਚੀਜ਼ ਚੂਰਨ, ਚੂਰਨ ਲਿਆਂਦੇ ਤੇ ਨਾਲ ਮੈਂ ਕਿਹਾ ਖਾਂਦੇ ਆ ਪੀਨਟ ਗਿਰੀਆਂ, ਨਾਲ ਪੀਂਦੇ ਆ ਸਪਰਾਈਟ। ਕਿਉਂਕਿ ਯਾਰ ਮੈਂ ਨਾ ਸਵਾਰੀ ਦੇ ਘਰੇ ਜਾ ਕੇ ਯਾਰ ਕੁਛ ਖਾਣਾ ਪੀਣਾ, ਮੈਨੂੰ ਸੰਗ ਜਿਹੀ ਬੜੀ ਲੱਗਦੀ ਰਹਿੰਦੀ, ਪਤਾ ਨਹੀਂ ਕਿਉਂ, ਕਿਉਂਕਿ ਮੈਂ ਆਪਣਾ ਹੀ ਖਾਣਾ ਪੀਣਾ ਹੁੰਦਾ, ਜਾਂ ਕਿਤੇ ਵੀ ਜਾਂਦਾ ਤੇ ਆਪਣਾ ਹੀ ਖਾ ਪੀ ਲਈਦਾ, ਉਹੀ ਸੰਗ ਜਿਹੀ ਲੱਗ ਜਾਂਦੀ ਯਾਰ। ਹੁਣ ਜਿੱਦਾਂ ਚੂਰਨ ਤਾਂ ਬਾਬੇ ਇੰਨੇ ਸਵਾਦ ਲੱਗਦੇ ਨੇ ਮੈਨੂੰ, ਇੰਨੇ ਸਵਾਦ ਲੱਗਦੇ, ਗੱਲ ਛੱਡ ਦੋ। ਜਿਹੜੇ ਮੇਰੇ ਨਾਲ ਭਰਾ ਪਹਿਲਾਂ ਤੋਂ ਜੁੜੇ ਹੋਆ, ਉਹ ਦੇਖਦੇ ਹੋਣੇ ਮੈਂ ਦਿਹਾੜੀ 'ਚ ਨਾ ਪੈਕਟ ਪੈਕਟ ਵੀ ਚੂਰਨਾਂ ਦਾ ਖਾ ਜਾਂਦਾ। ਸਾਲੇ ਸਵਾਦ ਹੀ ਬਹੁਤ ਲੱਗਦੇ, ਪਤਾ ਨਹੀਂ ਕਿਆ ਪਾਇਆ ਵਾ ਇਹਨਾਂ 'ਚ ਯਾਰ। ਸਾਈਡ ਇਫੈਕਟ ਤਾਂ ਪਤਾ ਨਹੀਂ ਇਹਦਾ ਕਿਆ ਹੋਣਾ ਹੈ, ਪਰ ਸਵਾਦ ਲੱਗਦੇ ਆ, ਖਾ ਲਓ, ਪਤਾ ਨਹੀਂ ਕਦ ਮਾਰ ਮੁੱਕ ਜਾਣਾ, ਠੀਕ ਨਹੀਂ ਬਾਬਿਓ? ਸਾਲੀ ਚੀਜ਼ ਦਾ 1 ਮਿੰਟ ਦਾ ਭਰੋਸਾ ਨਹੀਂ, ਤਾਂ ਚਿੱਲ ਕਰਨਾ ਚਾਹੀਦਾ ਸਾਨੂੰ, ਚਿੱਲ ਖਾਓ ਪੀਓ ਨਜ਼ਾਰੇ ਲਓ, ਐ ਲਾਲ ਜਵਾਨ ਹੋ ਜਾਂਦੀ। ਟੇਸਟ ਬੜਾ ਖਰਾ। ਜਿਹੜੇ ਜਿਹੜੇ ਭਰਾ ਨੇ ਖਾਧਾ ਹੈ ਨਾ, ਕਮੈਂਟ ਕਰਕੇ ਦੱਸਿਓ ਜ਼ਰੂਰ ਮੇਰਾ ਭਰਾ। ਤੇ ਜੋ ਦਿਲ ਕਰਦਾ ਖਾਓ, ਜੋ ਦਿਲ ਕਰਦਾ ਕਰੋ, ਠੀਕ ਹੈ ਨਾ ਬਾਬਿਓ? ਐ ਨਾ ਸੋਚੋ ਵੀ ਕਿਸੇ ਨੇ ਕਿਆ ਕਹਿਣਾ, ਉਹ ਕਿਆ ਕਰਦਾ ਹੈ, ਕੋਈ ਕਿਸੇ ਦੀ ਪਰਵਾਹ ਨਾ ਕਰੋ ਯਾਰ, ਆਪਣੀ ਲਾਈਫ ਆਪਣੇ ਤਰੀਕੇ ਨਾਲ ਜੀਓ। ਮੈਂ ਵੀ ਬਹੁਤ ਸੋਚਦਾ ਹੁੰਦਾ ਸੀ ਪਹਿਲਾਂ, ਮੈਂ ਬਲੌਗ ਬਣਾਉਣੇ ਵਿੱਚ ਵਿੱਚ ਛੱਡ ਵੀ ਦਿੱਤੇ ਸੀ, ਪਿੱਠ ਪਿੱਛੇ ਲੋਕ ਗੱਲਾਂ ਕਰਦੇ ਆ, ਇਹ ਆ ਉਹ ਆ, ਬਹੁਤ ਗੱਲਾਂ ਹੋਈਆਂ, ਫੇਰ ਇਕੱਲਾ ਹੀ ਬੋਲਦਾ ਰਹਿੰਦਾ, ਪਤਾ ਨਹੀਂ ਯਾਰ ਜੱਸਾ ਇੱਦਾਂ ਉੱਦਾਂ। ਲੋਕਾਂ ਨੇ ਤਾਂ ਬੋਲੀ ਜਾਣਾ, ਲੋਕਾਂ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ। ਤਾਂ ਕਰਕੇ ਤੁਹਾਡੀ ਲਾਈਫ ਆ, ਚਿੱਲ ਕਰੋ, ਜੋ ਦਿਲ ਕਰਦਾ ਕਰੋ, ਕਾਮਯਾਬ ਹੋਓ ਬਸ, ਇੱਜ਼ਤ ਕਮਾਓ। ਤੇ ਐ ਨਹੀਂ ਮਾੜੇ ਕੰਮ ਕਰਨੇ ਪਏ, ਜੋ ਦਿਲ ਕਰਦਾ ਮਾੜੇ ਕੰਮ ਕਰਨੇ, ਵਧੀਆ ਕੰਮ ਕਰੋ, ਆਪਣਾ ਨਾਮ ਬਣਾਓ ਮੇਰਾ ਭਰਾ, ਆਪਣੇ ਮਾਂ ਪਿਓ ਦਾ ਨਾਮ ਬਣਾਓ ਤੇ ਆਪਣਾ ਰੁਤਬਾ ਬਣਾਓ। ਤੇ ਬਾਕੀ ਜਿੰਨੀ ਕੁ ਸਿਆਣਪ ਹੈਗੀ ਉਨਾ ਕੁ ਦੱਸ ਦਈਦਾ, ਜਿੰਨੀ ਕੁ ਅਕਲ ਹੈਗੀ ਹੈ, ਜਿੰਨੀ ਕੁ ਸਿਆਣਪ ਹੈਗੀ ਉਨਾ ਕੁ ਦੱਸ ਦਈਦਾ ਮੇਰਾ ਭਰਾ। ਬਾਕੀ ਫਿਰ ਵੀ ਕੋਈ ਗੁੱਸਾ ਗਿਲਾ ਲੱਗਦਾ ਉਹ ਲੈ ਸੌਰੀ ਹੈ ਯਾਰ, ਹੈ ਨਾ।
ਛਾਂ ਬਚਾਉਂਦੀ, ਬੂਟੇ ਬਚਾਉਂਦੇ ਯਾਰ ਸਾਨੂੰ ਤਾਂ ਗਰਮੀਆਂ ਨੂੰ। ਬੂਟੇ ਨਾ ਹੋਣ ਮੈਂ ਤਾਂ ਕਹਿੰਦਾ ਮਰ ਜਾਈਏ ਗਰਮੀ 'ਚ, ਉੱਬਲ ਜਾਈਏ। ਇੱਕ ਰੁੱਖ ਹਜ਼ਾਰਾਂ ਸੁੱਖ, ਲੱਖਾਂ ਸੁੱਖ। ਛਾਵੇਂ ਖੜ੍ਹ ਕੇ ਨਾ ਇੱਥੇ ਕੁਦਰਤ ਨੂੰ ਸਮਝ ਸਕਦੇ ਆ ਯਾਰ, ਹੈ ਨਾ। ਮੈਨੂੰ ਬਹੁਤ ਘੈਂਟ ਲੱਗਦਾ ਯਾਰ, ਇੱਥੇ ਇਕੱਲੇ ਬੈਠੇ ਆ, ਦੂਰ ਦੂਰ ਕੋਈ ਘਰ ਹੈ ਨਹੀਂ, ਹੈ ਨਾ। ਆਲੇ ਦੁਆਲੇ ਬੂਟੇ ਆ, ਪਾਣੀ ਲੱਗਿਆ, ਉੱਪਰ ਛਾਂ ਆ, ਹਰਿਆਲੀ ਆ, ਕਿਆ ਬਾਤ ਆ, ਕਿਆ ਆਕਸੀਜਨ। ਮੈਂ ਤਾਂ ਟਰਾਈਪੋਡ ਵੀ ਗੱਡੀ ਦੇ ਵਿੱਚ ਰੱਖਿਆ ਹੈ, ਜਿੱਥੇ ਦਿਲ ਕਰਦਾ ਆਪਾਂ ਨੂੰ ਫਿਰ ਵਧੀਆ ਵਲੌਗ ਕਰਨਾ ਤਾਂ ਆਪਾਂ ਕਰ ਲਈਏ ਇਹਨੂੰ। ਤੇ ਮਾਈਕ ਲੈਣਾ ਯਾਰ, ਤੇ ਮਾਈਕ ਅੱਗੇ ਮੈਂ ਬੋਏ ਦਾ ਮੰਗਾਇਆ ਸੀਗਾ, ਪਰ ਵਾਇਰ ਵਾਲਾ ਮੰਗਾਇਆ ਸੀਗਾ, ਵਾਇਰਲੈਸ ਮੰਗਾਉਣਾ ਕੋਈ ਮਾਈਕ ਦੀ ਘਾਟ ਆ ਬਸ ਆਪਾਂ ਨੂੰ। ਬਾਕੀ ਤਾਂ ਫੋਨ ਬਹੁਤਾ ਵਧੀਆ ਕੈਪਚਰ ਕਰੀ ਜਾਂਦਾ ਆਈਫੋਨ, ਔਰ ਨਜ਼ਾਰਾ ਆਉਣ ਲੱਗਿਆ ਹੈ। ਉਧਰ ਬਾਈ ਹੁਣੀ ਕਹਿੰਦੇ ਆ ਚਾਹ ਪਾਣੀ ਪੀ ਕੇ ਚੱਲਦੇ। ਮੈਂ ਕਿਹਾ ਰੁਕ ਲਓ ਘੰਟਾ ਕੁ, ਹੁਣ ਗੱਲਾਂ ਜੀਆਂ ਕਰ ਲਈਏ ਭਰਾਵਾਂ ਨਾਲ, ਬਲੌਗ ਬਣਾ ਲਈਏ, ਫਿਰ ਚੱਲਦੇ ਆ। ਘੰਟਾ ਕੁ ਮੈਂ ਕਿਹਾ ਹੋਰ ਰੁਕ ਲਓ, ਹੁਣ 4 ਵਜੇ ਦੇ ਬਾਅਦ 'ਚ ਚੱਲਦੇ ਆ। ਮਿੱਤਰਾਂ ਸਵਾਰੀ ਦਾ ਫੋਨ ਆ ਗਿਆ ਤੇ ਹੁਣ ਚੱਲੀਏ ਆਪਾਂ ਵੀ, ਖਾ ਪੀ ਲਿਆ ਸੀਗਾ ਹੈਂ, ਚਾਰ ਕੁ ਇੱਥੇ ਰੀਲਾਂ ਰੂਲਾਂ ਬਣਾਈਆਂ ਤੇ ਬਲੌਗਾਂ ਦੇ ਸ਼ਾਟ ਲਿਆ ਟਰਾਈਪੋਡ ਨਾਲ। ਹੁਣ ਸਵਾਦ ਜਿਹਾ ਆਉਣ ਲੱਗਿਆ ਸੀ, ਹੁਣ ਫੋਨ ਆ ਗਿਆ ਤੇ ਮੈਂ ਕਿਹਾ ਚਲੋ ਚੱਲਦੇ ਆ ਜੀ ਹੈਂ। ਤੇ ਹੁਣ ਪਹੁੰਚਾਂਗੇ 5:30 6 ਵਜੇ ਘਰੇ ਆਪਣੇ, ਉੱਥੇ ਜਾ ਕੇ ਕਰਦੇ ਆ ਬਲੌਗ the and. ਅੱਜ ਨਾਲ ਲੇਡੀਜ਼ ਸੀਗੀਆਂ, ਉਹਦੇ ਭਿੰਦੇ ਬਾਈ ਦੀਆਂ ਭੂਆ, ਤਾਂ ਕਰਕੇ ਮੈਂ ਬਲੌਗ ਦਾ ਸ਼ਾਟ ਲਏ ਨਹੀਂ ਕਿਉਂਕਿ ਨਾਲ ਲੇਡੀਜ਼ ਜ਼ਿਆਦਾ ਸੀਗੀਆਂ। ਹਾਂਜੀ ਬਾਬਿਓ, ਤੇ ਫਾਈਨਲੀ ਹੁਣ ਆਇਆ ਯਾਰ ਪਿੰਡ ਠੋਲੇ ਤੋਂ। ਤੇ ਇੱਕ ਦਿਨ ਪਹਿਲਾਂ ਵੀ ਗਿਆ ਸੀ ਪਿੰਡ ਠੋਲੇ, ਤੇ ਮੈਂ ਬਲੌਗ ਹੋ ਸਕਦਾ ਮੈਂ ਇਕੱਠਾ ਹੀ ਕਰ ਦੇਵਾਂ, ਤੇ ਕਿਉਂਕਿ ਇੱਕ ਦਿਨ ਪਹਿਲਾਂ ਵੀ ਗਿਆ ਸੀ ਪਿੰਡ ਠੋਲੇ ਨੂੰ, ਅੱਜ ਉਹਨਾਂ ਨਾਲ ਹੀ ਜਾਣਾ ਸੀ ਭੋਗ ਤੇ। ਤੇ ਬਲੌਗ ਅੱਜ ਹਿਸਾਬ ਦਾ ਹੀ ਬਣਿਆ ਮੇਰਾ ਭਰਾ, ਜੋ ਵੀ ਬਣਿਆ ਤੁਸੀਂ ਦੇਖ ਲਿਆ ਹਨਾ। ਤੇ ਬਾਕੀ ਗਰਮੀ ਮੱਤ ਮਾਰ ਦਿੰਦੀ, ਬਲੌਗ ਬਣਾਉਣਾ ਵੀ ਨੀ ਦਿਲ ਕਰਦਾ ਯਾਰ। ਨਵੀਂ ਤਾਰ ਪਾਉਣ ਲੱਗਿਆ, ਆਪਣੀ ਤਾਰ ਲੈ ਕੇ ਪਾਉਣੀ ਪੈਂਦੀ ਬਾਅਦ। ਮੋਟਰਸਾਈਕਲ ਬੜਾ ਘੈਂਟ ਯਾਰ, ਨਿੱਕਾ ਜਿਹਾ। ਵਾਈਫਾਈ ਦੀ ਲੱਗਿਆ ਤਾਰ ਪਾਉਣ ਹੈ। ਨਹੀਂ ਨਹੀਂ, ਇੱਧਰ ਹੀ ਕਰ ਮੈਂ ਫੋਨ 'ਚ। ਤਾਰ ਵੀ ਆਪਣੀ ਪਵਾਉਣੀ ਪੈਂਦੀ ਆ। ਦੇਖਿਓ ਦੇਖਿਓ ਵੀਰੇ, ਡਿੱਗ ਨਾ ਜਾਇਓ। ਤਾਰ ਯਾਰ ਪਾਉਣ ਲੱਗਿਆ ਆਪਣੀ, ਪਹਿਲਾਂ ਵੀ ਆਪਣੀ ਪਵਾਈ ਉਹ 2.5 ਕਿਲੋਮੀਟਰ, ਸਵੇਰ ਦਾ ਵਾਈਫਾਈ ਬੰਦ ਪਿਆ। ਬੜਾ ਯਾਰ ਖੱਜਲ ਕੀਤਾ ਵਾਈਫਾਈ ਤੋਂ ਬਿਨਾਂ ਨਾ, ਬੜਾ ਨਸ਼ਾ ਲਾ ਲਿਆ ਸਰੀਰ ਨੂੰ, ਵਾਈਫਾਈ ਤੋਂ ਬਿਨਾਂ ਦੁਨੀਆ ਉੱਜੜੀ ਜਿਹੀ ਲੱਗਦੀ ਆ। ਤਾਂ ਹੁਣ ਤਾਰ ਦਿੱਤੀ 180 ਮੀਟਰ ਲੈ ਕੇ, 180 ਮੀਟਰ ਤਾਰ ਮੇਰੀ ਖਰਾਬ ਹੋ ਗਈ ਸੀ। ਅੱਜ ਤਾਂ ਯਾਰ ਸਵੇਰ ਦਾ ਸਾਲਾ ਬੰਦ ਪਿਆ ਵਾਈਫਾਈ, ਸਵੇਰ ਦਾ ਲੋਸ ਚੱਲਦਾ ਇੰਟਰਨੈਟ ਵਾਲੀ, ਲਾਈਟ ਬੰਦ ਆ, ਤਾਰ ਟੁੱਟੀ। ਹੁਣ ਤਾਰ ਲਿਆ ਕੇ ਦਿੱਤੀ ਆਪਣੀ ਤਾਂ ਪਾਉਣ ਲੱਗਿਆ ਸਾਲਾ, ਇਹ ਤੋਂ ਬਿਨਾਂ ਫੋਨ ਛੇੜਨ ਨੂੰ ਦਿਲ ਨਹੀਂ ਕਰਦਾ। ਫੋਨ ਪਾਸੇ ਰੱਖ ਕੇ ਮੈਂ ਤਾਂ ਬਹਿ ਗਿਆ।
ਫੋਨ ਸਾਲਾ ਚੰਗਾ ਲੱਗਦਾ ਇਹ ਤੋਂ ਬਿਨਾਂ ਯਾਰ, ਕੈਸਾ ਨਸ਼ਾ ਲਾ ਲਿਆ ਇਹਦਾ, ਕੈਸਾ ਨਸ਼ਾ ਪਤੰਦਰਾ ਹੱਡਾਂ 'ਚ ਰਚ ਗਿਆ। ਲੈ ਵੇ ਮਿੱਤਰਾ, ਫਾਈਨਲੀ ਤਾਰ ਪੈ ਗਈ ਹੈ ਨਵੀਂ, ਤੇ ਬਾਈ ਹੁਣੀ ਪੁਰਾਣੀ ਤਾਰ ਦੇ ਗਏ ਲਾ ਕੇ ਹੈ। ਐਨੀ ਤਾਰ ਪਵਾਈ 180 ਮੀਟਰ 2000 ਰੁਪਏ ਦੀ। ਜਦ ਨਵਾਂ ਲਵਾਇਆ ਸੀ ਨਾ ਕਨੈਕਸ਼ਨ ਮਹੱਲੇ 'ਚ, ਮੈਂ ਤਿੰਨ ਚਾਰ ਜਣਿਆਂ ਨੂੰ ਪੁੱਛਿਆ ਸੀ, ਕੋਈ ਮੰਨਿਆ ਸੀਗਾ। ਫਿਰ ਮੈਂ ਆਪਣੀ ਤਾਰ ਪਵਾਈ ਸੀ ਸਾਰੀ 2.5 ਕਿਲੋਮੀਟਰ ਤੱਕ 12,500 ਦੀ। ਤੇ ਦੂਜੀ ਵਾਰ ਤਾਰ ਬਦਲਾਤੀ, ਪਹਿਲਾਂ ਵੀ 1000 ਦੀ ਬਦਲਾਈ ਸੀ, 2000 ਦੀ ਆਹ ਬਦਲਾਤੀ ਹੁਣ। ਇੰਨੇ ਕੰਮ ਕਰਦੇ, ਇੰਨਾ ਕੰਮ ਕਰਨਾ ਪੈਂਦਾ ਬਲੌਗ ਬਣਾਉਣ ਲਈ। ਸੌਖੇ ਥੋੜ੍ਹੀ ਬਲੌਗ ਬਣ ਜਾਂਦੇ, 25-25 GB ਦਾ, 30-30 GB ਦਾ ਬਲੌਗ ਬਣਦਾ ਹੈ। ਬਹੁਤ ਕੁਛ ਕਰਨਾ ਪੈਂਦਾ ਯਾਰ, ਬਹੁਤ ਮੁਸੀਬਤਾਂ ਝੱਲਣੀਆਂ ਪੈਂਦੀਆਂ। ਤੇ ਮੇਰਾ ਭਰਾ ਤੁਸੀਂ ਯਾਰ ਸਪੋਰਟ ਕਰਿਆ ਕਰੋ ਹੈ ਨਾ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰਿਆ ਕਰੋ ਯਾਰ, ਹੈ ਨਾ। ਬਹੁਤ ਮਿਹਨਤ ਕਰੀਦੀ ਮੇਰਾ ਭਰਾ, ਬਹੁਤ ਮੁਸ਼ਕਲਾਂ ਨਾਲ ਨਜਿੱਠੀ ਦੀਆਂ। ਹਰ 2 ਕੁ ਮਹੀਨੇ ਤੋਂ ਯਾਰ ਬਾਹਲਾ ਹੀ ਖੱਜਲ ਹੋਣ ਲੱਗ ਪਿਆ ਸੀ, ਕਦੇ ਤਾਰ ਟੁੱਟ ਗਈ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਤਾਂ ਕਰਕੇ ਹੁਣ ਮੈਂ ਤਾਰ ਨਵੀਂ ਪਵਾਤੀ, ਬਹੁਤ ਖੱਜਲ ਹੋਇਆ। ਅੱਜ ਸਵੇਰ ਦਾ ਵਾਈਫਾਈ ਬੰਦ ਸੀਗਾ, ਸਵੇਰੇ 8 ਵਜੇ ਦਾ, ਹੁਣ ਜਾ ਕੇ 5:30 6 ਵਜੇ ਚੱਲਿਆ। ਇਹ ਤਾਂ ਇੱਦਾਂ ਦਾ ਨਸ਼ਾ ਲੱਗ ਗਿਆ ਨਾ ਸਰੀਰ ਨੂੰ, ਇਹਦੇ ਬਿਨਾਂ ਰਹਿ ਹੀ ਨਹੀਂ ਹੁੰਦਾ ਯਾਰ। ਇੰਨਾ ਭੈੜਾ ਨਸ਼ਾ ਹੈ ਵਾਈਫਾਈ ਦਾ ਯਾਰ। ਤੇ ਫੋਨ ਦੇ ਨੈੱਟ ਚੱਲਦੇ ਨਹੀਂ, ਉੱਦਾਂ ਬਫ ਹੋਈ ਜਾਂਦੀ ਆ। ਨਾਲੇ ਆਪਣਾ ਬਲੌਗ 25 ਤੋਂ 30 GB ਦਾ ਇੱਕ ਜਿਹਾ ਐਡੀਟਿੰਗ ਕਰਦੇ ਬਣਦਾ ਹੈ ਨਾ ਲੈਪਟਾਪ 'ਚ, ਤੇ ਸਾਨੂੰ ਮਿਲਦਾ ਡਾਟਾ 1.5 ਤੋਂ 2 GB। ਕਿਆ ਕਰਾਂਗੇ, ਉਹਨਾਂ ਸਰਦਾ ਨਹੀਂ ਸੀਗਾ। ਇੱਕ ਸਪੀਡ ਹੈ ਨਹੀਂ ਜਮਾਂ ਯਾਰ, ਸਾਡੇ ਇੱਥੇ ਏਅਰਟੈਲ ਦੀ ਨੈੱਟ ਨਹੀਂ ਚੱਲਦਾ, ਔਰ ਇੰਸਟਾਗ੍ਰਾਮ 'ਤੇ ਰੀਲਾਂ ਨਹੀਂ ਚੱਲਦੀਆਂ, ਬਫ ਕਰੀ ਜਾਂਦੀਆਂ। ਤਾਂ ਮੇਰਾ ਭਰਾ ਯਾਰ ਸਪੋਰਟ ਕਰਿਆ ਕਰੋ ਆਪਣੇ ਭਾਈ ਨੂੰ ਨਾ, ਜਿੰਨੀ ਹੋ ਸਕਦੀ ਵੱਧ ਤੋਂ ਵੱਧ ਪੰਜਾਬੀ ਭਰਾ ਦਾ ਖਾਸ ਕਰਕੇ ਸਪੋਰਟ ਕਰੋ ਯਾਰ। ਤੇ ਫਾਈਨਲੀ ਬਾਬਿਓ ਵਾਈਫਾਈ ਆਪਣਾ ਚੱਲ ਪਿਆ ਹੈ। ਇੰਨੀ ਖੁਸ਼ੀ ਹੋਈ ਨਾ, ਤੁਸੀਂ ਸਮਝ ਸਕਦੇ, ਨੈਟ ਚੱਲੇ ਦੀ ਸਵੇਰੇ 8 ਵਜੇ ਦਾ ਬੰਦ ਪਿਆ। ਹੁਣ ਕਰਦੇ ਹਾਂ ਬਲੌਗ ਐਡੀਟਿੰਗ। ਵਿਜੇ ਬਾਈ ਚੱਕ ਲਿਆ ਸੀ, ਵਿਜੇ ਬਾਈ ਬਿਨਾਂ ਦੱਸੇ ਚੱਕ ਲਿਆ, ਕਿਡਨੈਪ ਕਰ ਲਿਆ ਵਿਜੇ ਬਾਈ। ਤੇ ਚੱਲੇ ਆ ਰਾਣੀ ਸੁੰਦਰਾ ਨੂੰ ਕੁਝ ਕੱਸਣ ਚੱਲੇ ਆ, ਤੁਹਾਨੂੰ ਉੱਥੇ ਜਾ ਕੇ ਦੱਸਦੇ ਕਿਆ ਕੱਸਣ ਚੱਲੇ ਆ। ਵਿਜੇ ਬਾਈ ਨੂੰ ਦੱਸਣਾ ਨਹੀਂ ਹੈਗਾ ਭਾਈ, ਆਈਡੀਆ ਲਾਓ ਕਿਆ ਕੱਸਣ ਚੱਲੇ ਆ।
ਕੈਰੀਅਰ।
ਕੈਰੀਅਰ ਚੱਲੇ ਆ ਕਹਿੰਦੇ ਮੇਰੇ ਵੀਡੀਓ 29 48 ਨੂੰ ਜੰਗਲਾ ਕੱਸਣ ਹੈ, ਮਤਲਬ ਕਿ ਕੈਰੀਅਰ ਕੱਸਣ। ਤੇ ਆਪਣੇ ਵਿਜੇ ਬਾਈ ਨੂੰ ਚੱਕ ਲਿਆ, ਤੇ ਵਿਜੇ ਬਾਈ ਸਾਨੂੰ ਦੱਸੂਗਾ ਰਸਤਾ। ਸਾਨੂੰ ਐਕਚੁਅਲੀ ਰਸਤਾ ਨਹੀਂ ਪਤਾ ਸੀਗਾ, ਬੜੀ ਦੂਰ ਜਾਣਾ ਸੀ, ਗਲੀਆਂ ਗੁਲੀਆਂ ਚੋਂ ਤਾਂ
ਜਾਣ ਦੇ, ਜਾਣ ਦੇ, ਘੁਮਾ ਦੇ।
ਘੁਮਾ ਦੇਣਾ ਜੀ। ਲੈ ਵੀ ਮਿੱਤਰਾ, ਕੰਮ ਜੰਗਲੋਂ ਜੰਗਲੀ ਹੋਇਆ ਪਿਆ ਹੈ। ਰਾਣੀ ਲਾਣਾ ਆ ਜੰਗਲਾ, ਤਿੰਨ ਜਣੇ ਆਏ ਸੁੱਖ ਨਾਲ, ਤਿੰਨ ਜਣੇ ਹੈ, ਕਿਉਂਕਿ ਜੰਗਲਾ ਬਹੁਤ ਭਾਰੀ ਆ। ਰਾਣੀ ਭੇਜਣੀ ਆਪਾਂ ਰਾਜਧਾਨੀ ਦਿੱਲੀ ਨਾ, ਮੈਂ ਕਿਹਾ ਜੰਗਲਾ ਲਾ ਦਈਏ ਹੈ, ਟੈਚੀ ਜ਼ਿਆਦਾ ਹੋਵੇ। ਜਸਵੀਰ ਸਿੰਘ ਲਿਚ ਲਿਚ ਕਰਦੇ, ਧਵਾ ਕੇ ਲਿਆਂਦੀ ਹੁਣੇ ਕਾਲੂ ਕੋਲੋਂ, ਕਾਲੂ ਬਾਈ ਕੋਲੋਂ। ਆ ਸੋਨੀ ਬਾਈ ਵਾਲੀ ਕ੍ਰਿਸਟਲ ਲੁਕੋ ਕੇ ਖੜੀ ਕੀਤੀ ਉਹ ਹੈ। ਸਾਡੇ ਉਸਤਾਦ ਜੀ ਚੱਕ ਲਿਆ ਜੰਗਲਾ ਹੈ। ਹਾਂਜੀ, ਚਾਬੀ ਵੀ ਚਾਹੀਦੀ ਭਾਜੀ। ਛੱਡ ਦੋ, ਛੱਡ ਦੋ ਭਾਈ। ਲੈ ਭਾਈ ਜੰਗਲਾ ਆ ਗਿਆ। ਨਹੀਂ ਰਖਾਣਾ ਤੁਹਾਨੂੰ ਪੈਣਾ ਮੇਰੇ ਨਾਲ ਭਾਜੀ।
ਮੈਂ ਰਖਾਵਾਂ ਕੋਈ।
ਤੁਸੀਂ ਰਖਾ ਦੋਗੇ? ਚਾਬੀ ਕਿੰਨਾ ਨੰਬਰ ਲੱਗੂਗੀ? 14 15 ਨੰਬਰ ਭਾਜੀ, 14 15 ਨੰਬਰ ਲੱਗੂਗੀ ਭਾਜੀ।
ਲੈ ਬਈ, ਕੰਮ ਜੰਗਲੋਂ ਜੰਗਲੀ ਹੋਇਆ ਪਿਆ ਕਹਿੰਦੇ ਹੈ, ਜੰਗਲੋਂ ਜੰਗਲੀ ਹੋ ਗਿਆ ਮਾਹੌਲ ਹੈ। ਜੰਗਲਾ ਕੱਸ ਲਿਆ ਬਾਬੇ। ਲੈ ਮੈਂ ਮਿੱਤਰਾ, ਰਾਣੀ ਚ ਪਾਉਣ ਲੱਗਿਆ ਤੇਲ ਹੈ 2948 ਚ ਜੰਗਲਾ ਲਾ ਲਿਆਂਦਾ ਆਪਾਂ। 3269 ਰੁਪਏ ਦਾ ਪੈ ਗਿਆ, ਦੋ ਟੱਕ ਪਹਿਲਾਂ ਸੀਗਾ। ਰਾਣੀਆਂ ਟਣਾ ਟਣਾ ਹੋ ਗਈ, ਟਣਾ ਟਣਾ ਦੇਖਿਆ ਤੇ ਤਾਂ ਬਰਕਤ ਬਹੁਤ ਆ ਯਾਰ, ਟੈਂਕੀ ਫੁੱਲ ਦੀ ਬਹੁਤ ਬਰਕਤ ਆ, ਐਵਰੇਜ ਵੀ ਬੜੀ ਘੈਂਟ ਦਿੰਦੀ ਗੱਡੀ। ਤੇ ਲੈ ਵੀ ਮਿੱਤਰਾ, ਜੰਗਲਾ ਲਾ ਕੇ ਰਾਣੀ ਲਿਆਂਦੀ ਹੈ, ਧਵਾ ਵੀ ਦਿੱਤੀ ਆ, ਕਰਦੀ ਲਿਛ ਲਿਛ ਪੂਰੀ ਹੈ, ਲਿਛ ਲਿਛ ਕਰਦੀ। ਦੂਜੀ ਵੀ ਆਂਦੀ ਪਿੱਛੇ 9645 ਹੈ। ਸਾਡਾ ਸੋਨੂ ਬਾਈ ਆ ਗਿਆ ਹੈ, ਸੋਨੂ ਚੰਦ ਬਾਈ ਆ ਗਿਆ ਸਾਡਾ ਹੈ, 9645 ਆ ਗਈ ਹੈ। ਇਹ ਸਾਡਾ ਭੂਸਲਾ, ਸਾਡਾ ਸੋਨੂ ਭੂਸਲਾ ਆ ਗਿਆ ਭਾਈ ਹੈ। ਦੋਵੇਂ ਰਾਣੀਆਂ ਇਕੱਠੀਆਂ ਹੋ ਗਈਆਂ, ਲਿਛ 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 ਕਰਦੀਆਂ। ਟੋਇਟਾ ਟੋਇਟਾ ਟਰਸਟ ਟੂ ਟੋਇਟਾ ਭਾਈ ਹੈ। ਇਹ ਕੀਪਾ ਜਗਤਪੁਰੀਆ, ਇਹ ਸਾਡਾ ਸੋਨੂ ਚੰਦ ਕਹਿੰਦੇ ਜਗਤਪੁਰਾ ਕਹਿੰਦੇ ਆ ਗਿਆ ਕਹਿੰਦੇ ਹੈ। ਇਹ ਮੱਥੇ ਤੇ ਮੁੰਡੇ ਨੇ ਚੰਦ ਬਣਾਇਆ ਵਾ ਹੈ, ਮੁੰਡੇ ਦਾ ਨਾਮ ਵੀ ਚੰਦ ਆ ਕਹਿੰਦੇ ਹੈ, ਤੇ ਮੁੰਡੇ ਨੇ ਕਹਿੰਦੇ ਮੱਥੇ ਤੇ ਵੀ ਚੰਦ ਬਣਾਇਆ ਵਾ। ਦੇਖੋ ਤਾਂ ਹੈ, ਚੰਦੋ ਚੰਦੀ ਚੰਦੋ ਚੰਦੀ ਹੋਇਆ ਪਿਆ ਕੰਮ ਹੈ, ਚੰਦੋ ਚੰਦੀ ਹੈ। ਸਿਰਾ ਮਾਹੌਲ ਹੈ, ਲਿਛ ਲਿਛ ਕਰਦਾ ਹੈ ਬਾਈ, ਲਿਛ ਲਿਛ ਕਰਦਾ ਹੈ।
ਆਹ ਦੇਖ ਕਿੱਦਾਂ ਲੱਗਦਾ ਜਦੋਂ ਦਿਹਾੜੀ ਲਾ ਕੇ ਆਇਆ ਹੁੰਦਾ।
ਦਿਹਾੜੀ ਲਾ ਕੇ ਆਇਆ ਉਹ, ਦਿਹਾੜੀ ਲਾ ਕੇ ਆਇਆ ਸਾਡਾ ਸੋਨੂ ਯਾਰ।
ਵਾਲ ਦੇਖ। ਕਿੱਦਾਂ ਗੱਲ ਤੇ।
ਮੈਂ ਨਹਾ ਕੇ ਫਿਰ ਤੇਲ ਧੋਣ ਲਾਇਆ ਸਿਰ।
ਇਹ ਕਦੋਂ ਕੰਮ ਸਟਾਰਟ ਕੀਤਾ? ਦਿਹਾੜੀਆਂ ਦਾ ਕੰਮ ਕਦੋਂ ਸਟਾਰਟ ਕੀਤਾ ਭਾਈ?
ਮੈਂ ਇਹੋ ਕੰਮ ਹੁਣ ਭਰਾਵਾ, ਕਿਆ ਕਰੀਏ।
ਹਾਂ ਚਲੋ ਵੀ ਦੱਸ ਦਿਓ ਜੇ ਕਿਸੇ ਭਰਾ ਨੇ ਦਿਹਾੜੀ ਧੂੜੀ ਲਵਾਉਣੀ ਹੋਈ ਤਾਂ ਹੈ, ਸਾਡੇ ਕੋਲ ਬੰਦੇ ਹੈਗੇ ਆ। 3048 ਚੱਲੀ ਸਾਡੀ ਹੈ ਦਿੱਲੀ ਨੂੰ, ਰਾਜਧਾਨੀ ਨੂੰ ਹੈ 2948।